ਇਸ ਤਰ੍ਹਾਂ ਦੇ ਇਲਾਕੇ ਸੀਗੇ ਜਿੱਥੇ ਸ਼ਿਕਾਇਤ ਕਾਫੀ ਆ ਰਹੀ ਸੀ ਨਸ਼ੇ ਅ, ਕਿ ਉੱਥੇ ਅ, ਨਸ਼ੇ ਵਿਕਣ ਦੀ ਸ਼ਿਕਾਇਤ ਹੈ ਜਾਂ ਫਿਰ ਉੱਥੇ ਕੰਜ਼ੰਪਸ਼ਨ ਦੀ ਸ਼ਿਕਾਇਤ ਹੈ। ਅਸੀਂ ਇਸ ਤਰ੍ਹਾਂ ਦੇ ਏਰੀਆ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਸੀ। ਉਸ ਦੀ ਹੀ ਲੜੀ ਦੇ ਵਿੱਚ ਅੱਜ ਇਸਲਾਮਾਬਾਦ ਮੁਹੱਲਾ, ਜਿਹੜਾ ਸਿਟੀ ਦਾ ਏਰੀਆ ਹੈ, ਉੱਥੇ ਵੀ ਅਸੀਂ ਆਏ ਸੀ। ਬਟ ਇੱਥੇ ਇੱਕ ਚੰਗੀ ਗੱਲ ਸਾਨੂੰ ਇਹ ਦੇਖਣ ਨੂੰ ਮਿਲੀ ਹੈ ਕਿ ਇੱਥੇ ਦੇ, ਕਿਉਂਕਿ ਰੈਗੂਲਰ ਸਾਡੀ ਰੇਡ ਹੁੰਦੀ ਹੈ, ਰੈਗੂਲਰ ਚੈਕਿੰਗਸ ਹੁੰਦੀ ਹੈ, ਤਾਂ ਲੋਕ ਵੀ ਕਾਫੀ ਅਵੇਅਰ ਹੈ। ਸਾਡੇ ਵੀਡੀਸੀ ਦੇ ਮੈਂਬਰ ਜਿਹੜੇ ਸੀਗੇ, ਉਹ ਵੀ ਨਾਲ ਆਏ ਸੀ। ਉਹਨਾਂ ਨੇ ਮੈਨੂੰ ਬਰੀਫ ਵੀ ਕੀਤਾ ਕਿ ਅਸੀਂ ਸਰ ਹੁਣ ਅੱਗੇ ਹੋ ਕੇ ਪੁਲਿਸ ਦਾ ਸਾਥ ਵੀ ਦੇ ਰਹੇ ਹਾਂ ਤੇ ਅਸੀਂ ਫਲੈਕਸ ਬੋਰਡ ਵਗੈਰਾ ਲਾਵਾਂਗੇ। ਜਿਹੜੇ ਫੈਮਲੀਜ਼ ਹੈਗੇ, ਕੁਛ ਹੀ ਹੈ ਜੋ ਕਿ ਇਨਵੋਲਵ ਰਹਿੰਦੇ ਆ ਜਾਂ ਆਫ ਐਂਡ ਔਨ ਜਿਹੜੇ ਹੈ ਅ, ਕਈ ਵਾਰੀ ਇਹਦੇ ਵਿੱਚ ਕੰਮ ਕਰਦੇ ਆ, ਸੋ ਉਹ ਫੈਮਲੀਜ਼ ਨੂੰ ਵੀ ਪਹਿਲਾਂ ਤੋਂ ਇਹ ਆਪ ਅਵੇਅਰ ਕਰ ਰਹੇ ਹਾਂ ਕਿ ਭਈ ਆਪਣੇ ਬੱਚੇ ਹੁਣ ਛੋਟੇ ਹੈਗੇ, ਉਹਨਾਂ ਤੇ ਮਾੜੀ ਸੰਗਤ ਦਾ ਅਸਰ ਪਊਗਾ ਤਾਂ ਉਹ ਸੈਕੰਡ ਜਨਰੇਸ਼ਨ ਸਮਗਲਰ ਉਹ ਹੀ ਬਣਨੇ ਆ, ਹੋਰ ਬਾਹਰੋਂ ਆਣੇ ਨਹੀਂ ਹੈ। ਸੋ ਇਸ ਚੀਜ਼ ਦਾ ਚੰਗਾ ਅਸਰ ਵੀ ਹੋਇਆ ਹੈ ਲੋਕਾਂ ਤੇ। ਤੇ ਨਾਲ ਹੀ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਜਿਹੜੇ ਨਹੀਂ ਮੰਨਦੇ ਗੱਲ ਜਾਂ ਜਿਹੜੇ ਫਿਰ ਵੀ ਅ, ਨ- ਇਹਦੇ ਵਿੱਚ ਲੱਗੇ ਪਏ ਹਨ, ਤਾਂ ਫਿਰ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜਾਰੀ ਰੱਖਾਂਗੇ। ਅ, ਇੱਕ ਚੀਜ਼ ਇਹ ਵੀ ਹੈ ਕਿ ਹੁਣ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਾਸੇ ਵੀ ਲੱਗੇ ਹਾਂ ਕਿ ਜਿਹੜੇ ਵੀ ਅ, ਇਹ- ਇਸ ਤਰ੍ਹਾਂ ਦੇ ਸਮਗਲਰਸ ਹੈ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਰਜਿਸਟਰਡ ਹੈ, ਉਹਨਾਂ ਨੇ ਕਈ ਵਾਰ ਸ਼ਹਿਰ ਦੇ ਵਿੱਚ ਵੀ ਬਣਾਈ ਹੁੰਦੀ ਹੈ, ਕਈ ਵਾਰ ਬਾਹਰ ਵੀ ਪ੍ਰਾਪਰਟੀ ਬਣਾਈ ਹੁੰਦੀ ਹੈ। ਸੋ ਸਾਡਾ ਇੰਟਰ ਜਿਹੜਾ ਰੇਂਜ ਦਾ ਕੋਆਰਡੀਨੇਸ਼ਨ, ਉਹ ਵੀ ਕਾਫੀ ਚੰਗਾ ਹੈ। ਅਸੀਂ ਬਾਹਰਲੇ ਜਿਹੜੇ ਡਿਸਟ੍ਰਿਕਟਸ ਹੈ, ਜਿੱਥੇ ਵੀ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ, ਉੱਥੇ ਇਹਨਾਂ ਨੇ ਆਪਣੇ ਪੈਸੇ ਇਨਵੈਸਟ ਕੀਤੇ, ਉਹ ਸਾਰੇ ਆਇਡੈਂਟੀਫਾਈ ਕਰ ਰਹੇ ਹੈ। ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਇੱਕ ਐਸਟੈਬਲਿਸ਼ ਕੀਤੀ ਹੋਈ ਹੈ, ਜੋ ਕਿ ਸਪੈਸ਼ਲਾਈਜ਼ਡ ਇਸੀ ਚੀਜ਼ ਦੇ ਵਿੱਚ ਹੈਗੀ ਕਿ ਐਨਡੀਪੀਐਸ ਦੇ ਕੇਸਿਸ ਦੇ ਜਿਹੜੇ ਸਮਗਲਰਸ ਹੈ, ਉਹਨਾਂ ਦੀ ਪ੍ਰਾਪਰਟੀਆਂ ਕਿੱਥੇ ਕਿੱਥੇ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਫੋਰਫੀਚਰ ਵੀ ਕਰਾਂਗੇ। ਬਿਲਕੁਲ, ਇਹ ਇੱਕਦਮ ਪੋਜ਼ਿਟਿਵ ਡਿਵੈਲਪਮੈਂਟ ਹੈ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕੀ ਅਸੀਂ ਪਹਿਲਾਂ ਵੀ ਰੇਡ ਕਰਦੇ ਰਹੇ ਹਾਂ। ਕਈ ਵਾਰ ਕੀ ਹੁੰਦਾ ਹੈ ਕਿ ਹੈਬਿਚੁਅਲ ਹੋ ਜਾਂਦੀ ਹੈ ਇਹ ਚੀਜ਼ ਕਿ ਨਹੀਂ ਜੀ, ਇੱਥੇ ਅ, ਇਸਲਾਮਾਬਾਦ ਮੁਹੱਲਾ ਜਾਂ ਫਲਾਨਾ ਮੁਹੱਲਾ ਜੋ ਹੈ ਉਹ ਡਰੱਗ ਦਾ hotspot ਬਣਿਆ ਹੈ, ਉੱਥੇ ਜਾ ਕੇ ਅਸੀਂ ਰੇਡ ਕਰੀਏ। ਉਹ ਰੂਟੀਨ ਐਕਸਰਸਾਈਜ਼ ਬਣ ਜਾਂਦੀ ਹੈ। ਬਟ ਇਹ ਨਵੀਂ ਚੀਜ਼ ਇਹ ਹੈ ਕਿ ਹੁਣ ਲੋਕਾਂ ਨੇ ਪੁਲਿਸ ਦਾ ਸਾਥ ਵੀ ਦੇਣਾ ਸ਼ੁਰੂ ਕੀਤਾ ਹੈ। ਸੋ not just ਕਿ ਰੂਟੀਨ ਐਕਸਰਸਾਈਜ਼ ਮੰਨੀ ਮੰਨੀ ਜਾ ਰਹੀ ਹੈ, ਬਟ ਉਹ ਆਪ ਜਾਗਰੂਕ ਹੈ ਕਿ ਅਸੀਂ ਜਿਹੜੇ ਵੀ ਕੋਈ ਮਾੜੇ ਮੋਟੇ ਰਹਿ ਵੀ ਗਏ ਆ, ਕਿਉਂਕਿ ਹਾਰਡਲੀ ਇੱਕ ਦੋ ਫੈਮਿਲੀਜ਼ ਹੁੰਦੀ ਹੈ ਜਿਨ੍ਹਾਂ ਦੇ ਕਰਕੇ ਪੂਰਾ ਏਰੀਆ ਜਿਹੜਾ ਹੈ ਉਹ ਬਦਨਾਮ ਹੋ ਜਾਂਦਾ ਹੈ। ਤਾਂ ਉਹਨਾਂ ਨੇ ਇਹੀ ਹੁਣ ਨਿਸ਼ਚੈ ਕੀਤਾ ਹੈ ਕਿ ਭਈ ਇਹ ਜਿਹੜੇ ਇੱਕ ਦੋ ਫੈਮਿਲੀ ਮੈਂਬਰਸ ਹੈ, ਇਹਨਾਂ ਨੂੰ ਵੀ ਆਪਾਂ ਦੂਰ ਕਰੀਏ। ਚਾਹੇ ਉਹਨੂੰ ਮੋਟੀਵੇਟ ਕਰਕੇ ਕਰ ਸਕਦੇ ਹਾਂ, ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਕੀਤਾ ਜਾ ਸਕਦਾ ਹੈ, ਜਾਂ ਅਗਰ ਉਹ ਹਾਰਡਕੋਰ ਸਮਗਲਰਸ ਹੈ ਜਾਂ ਕੋਈ ਕ੍ਰਿਮੀਨਲ ਐਲੀਮੈਂਟ ਹੀ ਹੈ, ਤਾਂ ਥਰੂ ਪੁਲਿਸ ਇਨਫੋਰਮੇਸ਼ਨ ਸ਼ੇਅਰ ਕਰਕੇ ਉਹਨਾਂ ਤੇ ਟਰੈਪ ਲਾ ਕੇ ਜਾਂ ਆਪਾਂ ਨਾਕਾ ਲਾ ਕੇ ਉਹਨੂੰ ਫੜ ਕੇ ਵੀ ਅੰਦਰ। ਲਗਾਤਾਰ ਜਾਰੀ ਹੈ। ਹੁਣ ਮੈਂ ਐਸਐਚਓ ਸਾਹਿਬ ਨੂੰ ਵੀ ਕਿਹਾ ਹੈ ਕਿ ਮਾਈਕਰੋ ਲੈਵਲ ਤੇ, ਪਿੰਡ ਲੈਵਲ ਤੇ ਤਾਂ ਆਪਾਂ ਕਰ ਹੀ ਰਹੇ ਹਾਂ, ਹੁਣ ਗਲੀਆਂ ਦੇ ਵਿੱਚ ਵੀ ਜਾ ਜਾ ਕੇ ਜਾਗਰੂਕਤਾ, ਜਿਹੜੇ ਆਪਾਂ ਮਾਰਚ ਕੱਢਦੇ ਹਾਂ ਜਾਂ ਸੈਮੀਨਾਰ ਕਰਦੇ ਹਾਂ, ਉਹ ਕਰਿਆ ਕਰਨ, ਤਾਂ ਕਿ ਇਹ ਡੇਲੀ ਬੇਸਿਸ ਤੇ, ਅਦਰਵਾਈਜ਼ ਬੜਾ ਫੰਕਸ਼ਨ ਕਰਨਾ ਜਾਂ ਕੋਈ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਕਾਫੀ ਚਿਰ ਬਾਅਦ ਹੁੰਦਾ ਹੈ ਜਾਂ ਪੰਦਰਾਂ ਵੀਹ ਦਿਨ ਲੱਗ ਜਾਂਦੇ ਆ। ਉਹ ਹੁਣ ਆਲਮੋਸਟ ਸੈਕੰਡ ਡੇ ਜਿਹੜਾ ਇੱਕ ਬਿਲਕੁਲ ਹੋ ਸਕਦਾ ਹੈ। ਉਹਨਾਂ ਨੂੰ ਰੇਡ ਕਰਨ ਦੀ ਵੇਟ ਕਰਨ ਦੀ ਲੋੜ ਹੀ ਨਹੀਂ ਹੈ। ਅਸੀਂ ਦਫ਼ਤਰ ਦੇ ਵਿੱਚ ਹੁੰਦੇ ਹਾਂ, ਉਹ ਉੱਥੇ ਸਾਨੂੰ ਮਿਲ ਸਕਦੇ ਹੈ। ਸਾਡਾ ਟਾਈ ਅਪ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਹੈਗਾ ਔਰ ਡਿਸਟ੍ਰਿਕਟ ਰੈੱਡ ਕਰਾਸ ਜਿਹੜੀ ਹੈ, ਉਹ ਵੀ ਸਾਡੇ ਨਾਲ ਹੀ ਹੈ। ਸੋ ਜਿਹੜੇ ਵੀ ਬੰਦੇ ਆਪਣੇ ਆਪ ਨੂੰ ਡੀ ਐਡਿਕਟ ਕਰਨਾ ਚਾਹੁੰਦੇ ਆ, ਕੋਈ ਕਾਉਂਸਲਿੰਗ ਚਾਹੁੰਦਾ ਹੈ, ਕੋਈ ਸਾਈਕੋਲੋਜੀਕਲੀ ਡਿਪਰੈਸ਼ਨ ਦੇ ਵਿੱਚ ਵੀ ਹੁੰਦੇ ਆ, ਸੋ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਸਕਦੇ ਆ, ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਕੋਈ ਇੱਦਾਂ ਨਹੀਂ ਹੈ ਕਿ ਕਿਸੇ ਦੇ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਕਰ ਮਤਲਬ ਉਹਨੂੰ ਹੋਰ ਫਰਦਰ ਡਿਪਰੈਸ਼ਨ ਦੇ ਵਿੱਚ ਪਾਣਾ ਚਾਹੁੰਦੇ ਹਾਂ। ਉਹ ਸਾਡਾ ਇੰਟੈਂਸ਼ਨ ਨਹੀਂ ਹੈ। ਜੋ ਨਸ਼ਾ ਛੱਡਣਾ ਚਾਹੁੰਦੇ ਹੈ, ਜਿਨ੍ਹਾਂ ਦੇ ਵਿੱਚ ਕੋਈ ਕੋਈ ਵੀ ਹੋਰ ਪ੍ਰੋਬਲਮ ਹੈ, ਕੋਈ ਮੈਡੀਕਲ ਇਸ਼ੂ ਹੈ, ਤਾਂ ਅਸੀਂ ਉਹਦਾ ਇਲਾਜ ਵੀ ਕਰਾ ਸਕਦੇ ਹਾਂ, ਕੋਈ ਪ੍ਰੋਬਲਮ ਜਿਹੜੀ ਹੈ ਉਹ ਕ੍ਰਿਮੀਨਲ ਟੈਂਡੈਂਸੀ ਜਿਹੜੀ ਹੈ ਨਾ, ਇਹ ਇੱਕ ਸੰਗਤ ਤੋਂ ਵੀ ਆਉਂਦੀ ਹੈ। ਕੋਈ ਇਦਾਂ ਨਹੀਂ ਹੈ ਕਿ ਆਪਾਂ ਕਹਿੰਦੇ ਹਾਂ ਕਿ ਬਈ ਚੰਗੀ ਸੰਗਤ ਦੇ ਵਿੱਚ ਰਹੋਗੇ, ਚੰਗਾ ਅਸਰ ਆਏਗਾ। ਤਾਂ ਇੱਥੇ ਜਿਹੜੀ ਇਹਦੀ ਲੋਕੈਲਿਟੀ ਬਣੀ ਹੋਈ ਸੀ ਜਾਂ ਸਟਿਗਮਾ ਲਗਾਤਾ ਸੀ, ਟੈਗ ਲਗਾਤਾ ਸੀ, ਬਦਨਾਮੀ ਕਰਤੀ ਸੀ ਕਿ ਇਸ ਮੁਹੱਲੇ ਦੇ ਵਿੱਚ ਨਸ਼ਾ ਹੈਗਾ ਜੀ। ਹੁਣ ਲੋਕ ਸਾਡੇ ਨਾਲ ਜੁੜ ਰਹੇ ਹਨ ਤਾਂ ਅਸੀਂ ਉਸ ਸਟਿਗਮਾ ਨੂੰ ਦੂਰ ਕਰ ਰਹੇ ਹਾਂ। ਉਹਦਾ ਕਾਰਨ ਕੀ ਹੈ, ਉਹ ਆਇਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਵੀ ਲੋਕ, ਫੈਮਿਲੀ ਇਸ ਕਾਰੋਬਾਰ ਦੇ ਵਿੱਚ ਹੈਗੀ, ਉਹਨੂੰ ਉਸ ਤੋਂ ਦੂਰ ਕਰ ਰਹੇ ਹਾਂ। ਜਦੋਂ ਵੀ ਜਦੋਂ ਅਸੀਂ ਇਹ ਚੀਜ਼ ਕਰ ਦਿੰਦੇ ਹਾਂ ਤਾਂ ਉਹ ਆਟੋਮੈਟਿਕਲੀ ਸਾਰੇ ਪੋਜ਼ਿਟਿਵ ਹੋ ਜਾਂਦੇ ਆ, ਉਹ ਅੱਗੇ ਆ ਕੇ ਪੁਲਿਸ ਦੀ ਵੀ ਹੈਲਪ ਕਰਦੇ ਆ ਤੇ ਨਾਲ ਚੰਗਾ ਆਪਣੀ ਲਾਈਫ ਵੀ ਚੰਗਾ। ਜਸਟ ਮੇਰਾ ਇਹੀ ਮੈਸੇਜ ਹੈ ਕਿ ਪੰ- ਆ- ਆਪਣੀ ਇੰਡੀਪੈਂਡੈਂਸ ਡੇ ਜਿਹੜਾ ਹੈ ਹੈ ਨਾ, ਸੁਤੰਤਰਤਾ ਦਿਵਸ ਅਸੀਂ ਮਨਾਉਂਦੇ ਹਾਂ, ਤਾਂ ਸੁਤੰਤਰਤਾ ਸਾਨੂੰ ਕਾਫੀ ਪਰਿਸ਼ਰਮ ਕਰਕੇ ਮਿਲੀ ਹੈ। ਉਹ ਸੁਤੰਤਰਤਾ ਇਦਾਂ ਹੀ ਨਹੀਂ ਮਿਲ ਗਈ ਅੰਗਰੇਜ਼ ਆਪਣੇ ਆਪ ਛੱਡ ਕੇ ਜਿਹੜਾ ਹੈ ਉਹ ਦੇਸ਼ ਚਲੇ ਗਏ ਹੋ। ਅਸੀਂ ਸਟਰਗਲ ਕੀਤਾ ਸੀ ਔਰ ਉਹ ਸਟਰਗਲ ਦੀ ਲੜਾਈ ਕਾਫੀ ਲੰਬੀ ਸੀਗੀ। ਇਹ ਨਸ਼ਾ ਜਿਹੜਾ ਹੈ ਨਾ, ਉਹ ਇੱਕ ਤਰ੍ਹਾਂ ਦੀ ਗੁਲਾਮੀ ਹੈ, ਮਾਨਸਿਕ ਗੁਲਾਮੀ ਹੈ। ਤਾਂ ਇਹਨੂੰ ਛੱਡਣਾ ਅਗਰ ਹੈ ਤਾਂ ਸਟਰਗਲ ਕਰਨਾ ਪੈਣਾ ਹੈ, ਤੁਹਾਨੂੰ ਪੋਜ਼ਿਟਿਵ ਵਿਚਾਰਧਾਰਾ ਲਾਣੀ ਪੈਣੀ ਹੈ, ਆਪਣੇ ਅੰਦਰ ਚੇਂਜ ਲਾਣਾ ਪੈਣਾ, ਆਪਣੀ ਹੈਬਿਟਸ ਦਾ ਚੇਂਜ ਲਾਣਾ ਪੈਣਾ। ਤਾਂ ਜਿਹੜੇ ਨੈਗੇਟਿਵ ਹੈਬਿਟਸ ਆਪਣੀ ਹੈਗੀ ਕਿ ਕੋਈ ਚਾਹੇ ਸ਼ਰਾਬ ਦਾ ਨਸ਼ਾ ਕਰ ਰਿਹਾ, ਚਾਹੇ ਕੋਈ ਡਰੱਗਸ ਦਾ ਨਸ਼ਾ ਕਰ ਰਿਹਾ, ਉਹਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਲੜਾਈ ਸ਼ੁਰੂ ਕਰਨੀ ਹੈ। ਉਹ ਛੱਡੇ, ਆਪਣੀ ਚੰਗੀ ਹੈਬਿਟਸ ਲਾਏ ਤੇ ਆਪਣੀ ਸੰਗਤ ਨੂੰ ਚੰਗੀ ਕਰੇ ਔਰ ਐਫਰਟ ਕਰੇ। ਬਿਨਾਂ ਮਿਹਨਤ ਤੇ ਕੁਝ ਨਹੀਂ ਮਿਲਣਾ। ਐਂਡ ਸੈਕੰਡਲੀ, ਇਹ ਆਪਣੇ ਨੈਸ਼ਨਲ ਸਿਕਿਉਰਿਟੀ ਤੋਂ ਵੀ ਰਿਲੇਟਡ ਹੈ, ਕਿਉਂਕਿ ਜਿਹੜਾ ਨਸ਼ਾ ਆ ਰਿਹਾ ਉਹ ਇਦਾਂ ਹੀ ਨਹੀਂ ਆ ਰਿਹਾ ਹੈਗਾ ਕਿ ਕੋਈ ਕਿਸੇ ਨੂੰ ਫ੍ਰੀ ਦੇ ਵਿੱਚ ਵੰਡਿਆ ਜਾ ਰਿਹਾ। ਉਹ ਪੈਸੇ ਇਕਨੋਮਿਕ ਐਕਟੀਵਿਟੀ ਹੈਗੀ ਔਰ ਇਹ ਆਪਣੇ ਦੁਸ਼ਮਣ ਦੇਸ਼ ਦੇ ਅ, ਤੋਂ ਇਹ ਚੀਜ਼ ਜਿਹੜੀ ਹੈ ਥਰੂ ਡਰੋਨ ਸਮਗਲਿੰਗ ਜਾਂ ਹੋਰ ਜਿਹੜੇ ਮੀਨਸ ਹੈ ਉਹਦੇ ਥਰੂ ਲਾਈ ਜਾ ਰਹੀ ਹੈ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੀਏ ਕਿ ਜਦੋਂ ਕੋਈ ਨਸ਼ਾ ਕੰਜ਼ਿਊਮ ਕਰ ਰਿਹਾ, ਉਹ ਇੱਕ ਪਾਸੇ ਆਪਣੀ ਨੈਸ਼ਨਲ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕਰ ਰਿਹਾ, ਉਹ ਉਹਨਾਂ ਦੇ ਮਨਸੂਬੇ ਨੂੰ ਕਾਮਯਾਬ ਕਰ ਰਿਹਾ। ਸੋ ਆਪਾਂ ਪੰਦਰਾਂ ਅਗਸਤ ਦੇ ਵਿੱਚ ਇੱਕ ਪੋਜ਼ਿਟਿਵ ਨਿਰਣੈ ਲਈਏ, ਪ੍ਰਣ ਲਈਏ ਕਿ ਆਪਾਂ ਚੰਗੇ ਇਨਸਾਨ ਬਣਨਾ ਹੈ ਤੇ ਨਸ਼ੇ ਤੋਂ ਦੂਰ ਰਹਿਣਾ ਹੈ, ਇਸ ਗੁਲਾਮੀ ਨੂੰ ਛੱਡਣਾ ਹੈ। ਉਹ ਉਹਨਾਂ ਨੂੰ ਆਪ ਹੀ ਬੜਾ ਚੰਗਾ ਲੱਗਣਾ ਹੈ ਇਸ ਚੀਜ਼ ਨੂੰ ਦੇਖ ਕੇ। ਜਦੋਂ ਡੀ ਐਡਿਕਟ ਹੋ ਜਾਂਦੇ ਆ, ਉਹਨਾਂ ਦੀ ਸਟੋਰੀਜ਼ ਬੜੀ ਮੋਟੀਵੇਸ਼ਨਲ ਹੁੰਦੀ ਹੈ, ਉਹ ਬਾਕੀਆਂ ਦੇ ਲਈ ਮਿਸਾਲ ਬਣਦੇ ਆ।